ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਬਰਨਾਲੇ ਪਹੁੰਚੇ ਆ ਵੀਰ ਹੀਰੇ ਹੋਣਾਂ ਦੇ ਫਾਰਮ ਤੇ, ਵੀਰ ਸੋਨੇ ਹੋਣਾਂ ਦੇ ਕੋਲ। ਅੱਜ ਪੰਜ ਐਨੀਮਲ ਆਪਾਂ ਕਵਰ ਕੀਤੇ ਆ ਇਸ ਫਾਰਮ ਤੋਂ, ਠੀਕ ਆ ਜੀ। ਪੂਰੀ ਵੀਡੀਓ ਕੱਲ ਨੂੰ ਆ ਰਹੀ ਆ। ਇੱਕ ਮੱਝ ਵਿਖਾ ਰਹੇ ਆ ਭਰਾਵਾਂ ਨੂੰ, ਜਿਹੜੇ ਮੇਰੇ ਭਰਾ ਚਾਹੁੰਦੇ ਆ ਵੀ ਕਾਫੀ ਵੱਡੀ ਮੱਝ, ਫੁੱਲ ਵਜਨ ਲੋਡ ਵਾਲੀ ਹੋਵੇ ਤੇ ਚੰਗੇ ਦੁੱਧ ਵਾਲੀ ਹੋਵੇ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਇਹਦੇ ਵਿੱਚ ਕੰਪਲੀਟ ਨੇ। ਪੂਰੀ ਗੱਲਬਾਤ ਕਰਦੇ ਆ ਵੀਰ ਸੋਨੇ ਦੇ ਨਾਲ, ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਮੱਝ ਵਿਖਾਉਣੇ ਆ ਭਰਾਵਾਂ ਨੂੰ ਪੂਰੀ ਤਸੱਲੀ ਨਾਲ, ਠੀਕ ਆ ਜੀ। ਸੋਨੇ ਵੀਰ, ਕੀ ਹਾਲ ਜੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਭਰਾ, ਕਾਇਮ ਸਿਹਤਾਂ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ।
ਵਧੀਆ ਚਾਹੀਦੇ ਆ ਜੀ।
ਸੋਨੇ ਵੀਰੇ, ਇੱਕ ਤੋਹਫਾ ਆਇਆ, ਤੋਹਫਾ ਇਹਨੂੰ ਕਹਿ ਸਕਦੇ ਵੀ ਮੱਝ ਵਾਕਈ ਮੱਝ ਆ ਨਾ।
ਮੈਂ ਕਿਹਾ ਤੋਹਫਾ ਹੀ ਅੱਜ ਲਿਆਂਦਾ ਸੰਧੂ ਸਾਹਿਬ, ਕੱਢ ਕੇ ਤੋਹਫਾ ਹੀ ਲਿਆਂਦਾ। ਬਾਕੀ ਬਹੁਤ ਚੰਗੀ ਤੇ ਵੱਡੀ ਕੱਦ ਕਾਠ ਵਾਲੀ ਮੱਝ ਲਿਆਂਦੀ ਆ।
ਫੁੱਲ ਹੀ ਵਜਨ ਲੋਡ ਆ।
ਅੱਜ ਦੁੱਧ ਦੇ ਥੱਲੇ 12 ਕਿਲੋ ਆ, ਆਪਣੇ ਕੋਲ ਰਹੀ ਤੇ ਮੱਝ 18 ਕਿਲੋ ਇਹਦੇ ਥੱਲੇ ਚਵਾਵਾਂਗੇ, ਪਰ ਅੱਜ ਮੁੱਲ ਵੀ 12 ਕਿਲੋ ਵਾਲਾ ਹੀ ਕਰਨਾ।
ਠੀਕ ਆ ਜੀ। ਠੀਕ ਹੈ ਭਰਾ।
ਹਾਂਜੀ।
ਮਗਰ ਇਹਦੇ ਕੱਟਾ ਮੇਲ ਆ ਗਿਆ।
ਮਗਰ ਕੱਟਾ।
ਅੱਜ ਕਿੰਨੇ ਦਿਨ ਦੱਸਿਆ ਸੂਈ ਨੂੰ?
ਆ 7 ਤੋਂ 8 ਦਿਨ ਸੂਈ ਨੂੰ ਹੋਏ ਆ ਜੀ।
ਹੀਰੇ ਵੀਰ, ਅੱਗੋਂ ਥੋੜਾ ਮੋੜ ਕੇ ਦਿਖਾ ਦੇ, ਪੂਰਾ ਬਾਡੀ ਸਟਰਕਚਰ ਦਿਖਾਉਣੇ ਆ ਮੈਂਹ ਦਾ, ਠੀਕ ਆ ਜੀ, ਕਰੋ ਚੈੱਕ।
ਹੀਰਾ ਹੀਰਾ ਮੱਝ ਲੈ ਕੇ ਖਲੋਤਾ, ਮੈਨੂੰ ਚੇਤਾ ਹੀ ਭੁੱਲ ਗਿਆ ਮੱਝ ਕੱਲੀ ਖਲੋਤੀ ਕਿਤੇ, ਅਗਲੇ ਪਾਸੇ ਦੱਸਿਆ ਨਹੀਂਗਾ।
ਲੈ ਵੀ, ਨਹੀਂ ਨਹੀਂ, ਵਾਕਈ ਠੀਕ ਆ ਜੀ। ਆਹ ਵੇਖੋ ਮੇਰਾ ਭਰਾ, ਕੋਠੇ ਜਿੱਡੀ ਮੈਂਹ ਦਿਖਾਤੀ ਭਰਾਵਾਂ ਨੂੰ। ਉਹਨਾਂ ਭਰਾਵਾਂ ਲਈ ਤੋਹਫਾ ਸ਼ੈ ਜਿਹੜੇ ਮੇਰੇ ਭਰਾ ਚੰਗੀ ਵੱਡੀ ਡੀਨ ਡੋਲ, ਚੰਗੀ ਸਰੀਰਕ ਬਣਤਰ ਦੇ ਵਿੱਚ ਮੱਝ ਲੱਭ ਰਹੇ ਆ। ਬਾਕੀ ਨਾੜਾਂ ਨੂੜਾਂ ਆਪਾਂ ਤੁਹਾਨੂੰ ਇਧਰੋਂ ਚੈੱਕ ਕਰਾ ਦਿੰਦੇ ਆ, ਗੁੱਛੇ ਬਣੇ ਪਏ ਲੇਵੇ ਦੇ ਉੱਪਰ ਵੀ, ਚਵਾਈ ਪਸਮਾਈ ਦੀ ਵੀ ਵੀਰਾਂ ਦਾ ਵੀ ਬਿਲਕੁਲ ਇੱਕ ਨੰਬਰ ਆ। ਇਹਦੇ ਇਧਰ ਨੂੰ ਵੀਰ ਸੋਨੇ ਮਾੜਾ ਹਿੱਕਿਆ ਜੇ ਪਰਲੇ ਪਾਸੇ ਨੂੰ ਦਿਖਾ ਦਈਏ।
ਸੰਧੂ ਸਾਹਿਬ, 4x4 tractor ਨੀ ਜਿਵੇਂ ਜ਼ੋਰ ਮਾਰਦਾ, ਅਗਲੇ ਪਿਛਲੇ ਥਣਾਂ ਤਾਂ 4x4 ਹੀ ਆ।
ਅਗਲੇ ਪਿਛਲੇ ਥਣਾਂ ਦੀ ਚਵਾਈ ਵੀ। ਅੱਛਾ ਜੀ।
ਅਗਲੇ ਦੁੱਧ ਓਨਾ ਹੀ ਡੰਗ ਦਾ ਤੇ ਪਿਛਲੇ 3 ਕਿਲੋ ਅੱਗੋਂ 3 ਕਿਲੋ ਪਿੱਛੋਂ।
ਆ ਠੀਕ ਆ ਜੀ।
ਹਾਂਜੀ।
ਲਓ ਵੀ, ਅਗਲੇ ਤੇ ਪਿਛਲੇ ਥਣਾਂ ਦਾ ਜਿਹੜਾ ਦੁੱਧ ਵੀ ਵੀਰਾਂ ਦਾ ਸੇਮ ਹੀ ਆ, ਠੀਕ ਆ। ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਵਿਰਲ ਵੰਡ ਵੀ ਚੰਗੇ ਆ, ਗੈਪ ਗੂਪ ਚੰਗਾ। ਤੇ ਆਈ ਅੱਜ ਹੀ ਨਾ ਇਹ ਸੋਨੇ ਵੀਰ?
ਅੱਜ ਸੰਧੂ ਸਾਹਿਬ ਆਪਾਂ ਦਿਨੇ 8:30 ਵਜੇ ਤੇ 8:15 ਵਜੇ ਤਕਰੀਬਨ ਚੋ ਕੇ ਲਿਆਂਦੀ ਆ।
ਠੀਕ ਹੈ ਭਰਾ,
ਜੇ ਇਹੋ ਹੀ ਆਪਾਂ ਟਾਈਮ ਤੋਂ ਟਾਈਮ ਚੋਈ ਹੋਵੇ ਉਹਨੂੰ ਮੱਝ ਪੱਟ ਨਹੀਂ ਆਈ ਹੋਣੀ ਸੀ।
ਬਿਲਕੁਲ।
ਹਾਂਜੀ।
ਇਹਦਾ ਅੱਜ ਮੁੱਲ ਵੀਰ ਕੀ ਕਰਦੇ ਆ, ਦੇਣੀ ਕਿੰਨੇ ਦੀ ਆਪਾਂ?
ਮੁੱਲ ਸੰਧੂ ਸਾਹਿਬ ਆਪਾਂ 1.40 ਵੀ ਕਰ ਲਿਆ, 35 ਵੀ ਕਰ ਲਿਆ, ਅੱਜ ਮੱਝ 1,33,000 ਦੀ ਆਪਾਂ ਕਹਿਤੀ ਆ।
ਹਾਂਜੀ, 1.33 ਦੇ।
12 ਕਿਲੋ ਦੁੱਧ ਚ ਤੇ 32 ਦੀ ਤੇ 12 ਕਿਲੋ ਦੁੱਧ ਚ ਜੇ ਮੱਝ 2-4 ਰਹਿੰਦੀ ਆ ਫਿਰ ਉਸ ਹਿਸਾਬ ਨਾਲ ਮੁੱਲ ਹੋਊ ਦੁੱਧ ਦੇ ਹਿਸਾਬ ਨਾਲ।
ਠੀਕ ਆ ਜੀ। ਇੱਕ ਹਾਂ, ਠੀਕ ਆ ਜੀ।
ਹਾਂਜੀ।
ਲਓ ਵੀ, ਅੱਜ 1,32,000 ਦੀ ਇਹ ਬਿਲਕੁਲ ਤੋਹਫਾ ਸ਼ੈ ਮਿਲਣ ਡਈ ਆ। ਉਹ ਵੀ ਵੀਰਾਂ ਦਾ ਵੀ ਅੱਜ ਹੀ ਵਿਜ਼ਿਟ ਕੀਤੀ ਇਹਨੇ, ਅੱਜ ਹੀ ਆਈ ਹੈ ਤੇ 12 ਕਿਲੋ ਦੁੱਧ ਆ। ਜਿੱਦਣ ਕਰਮ ਵਾਲੀ 15 16 17 ਦੀ ਗੇਮ ਖੇਡ ਗਈ ਤੇ ਗੱਲਾਂ ਹੋਰ ਕਰਾ ਜੂਗੀ, ਠੀਕ ਆ ਜੀ। ਅੱਜ ਦਾ ਰੇਟ ਅੱਜ ਦੇ ਦੁੱਧ ਦੇ ਹਿਸਾਬ ਨਾਲ ਵੀਰਾਂ ਦਾ ਵੀ ਮੰਗ ਰਹੇ ਆ। ਤੇ ਬਾਕੀ ਮੇਰਾ ਭਰਾ ਬੇਧੁੜਕ ਆਣ ਕੇ ਤਸੱਲੀ ਕਰੋ, ਫੁੱਲ ਵੱਡੀ ਹਾਈਟ ਲੈਂਥ।